ਨਮਸਕਾਰ ਦੋਸਤੋ, Fazilka 24 ਟੀਮ ਪਹੁੰਚੀ ਤਾਰਾਂ ਤੋਂ ਪਾਰ ਦੇ ਪਿੰਡ ਮੁਹਾਰ ਜਮਸ਼ੇਰ, ਜਿੱਥੋਂ ਦੇ ਲੋਕਾਂ ਨੇ ਆਪਣੀਆਂ ਮੁੱਖ ਸਮੱਸਿਆ ਦੱਸੀਆਂ ਅਤੇ Fazilka 24 ਨਾਲ ਗੱਲਬਾਤ ਕੀਤੀ। ਇੱਥੋਂ ਦੀ ਮੁੱਖ ਸਮੱਸਿਆ ਲੋਕਾਂ ਦੇ ਕੱਚੇ ਕਮਰੇ ਹਨ ਔਰ ਤਾਰਾਂ ਤੋਂ ਆਉਣ ਜਾਣ ਦੀ ਬਹੁਤ ਵੱਡੀ ਸਮੱਸਿਆ, ਸੜਕਾਂ ਟੁੱਟੀਆਂ ਹਨ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਬਲਕਾਰ ਸਿੰਘ।
ਅੱਛਾ, ਕਿਹੜੇ ਪਿੰਡ ਰਹਿੰਦੇ ਹੋ?
ਰੇਤੇ ਵਾਲੀ ਭੈਣੀ।
ਅੱਛਾ, ਜੋ ਵੋਟਾਂ ਦਾ ਮਾਹੌਲ ਹੈ ਇੱਥੋਂ ਦਾ, ਬਾਰਡਰ ਪੱਟੀ ਦਾ, ਕਿਸ ਵੱਲ ਜ਼ਿਆਦਾ ਰੁਝਾਨ ਹੈ?
ਇਹ ਸ਼ੇਰ ਸਿੰਘ ਵੱਲ।
ਸਾਰੇ ਬਾਰਡਰ ਪੱਟੀ?
ਸਾਰਾ ਬਾਰਡਰ ਪੱਟੀ ਸ਼ੇਰ ਸਿੰਘ ਵੱਲ।
ਸ਼ੇਰ ਸਿੰਘ ਨੂੰ ਸਾਰੇ ਵੋਟ ਪਾ ਰਹੇ?
ਹਾਂ, ਕਿਉਂਕਿ ਅੱਗੇ ਵੀ ਆਪਾਂ ਆਂਦੇ ਆਨੇ ਆ, ਮੁੱਢ ਤੋਂ ਲੈ ਕੇ ਕਾਂਗਰਸ ਸਰਕਾਰ ਨਾਲ ਹੀ ਹੈ ਤੇ ਹੁਣ ਵੀ ਕਾਂਗਰਸ ਸਰਕਾਰ ਨਾਲ ਹੀ ਰਵਾਂਗੇ। ਠੀਕ ਹੈ, ਅਸੀਂ ਵੋਟਾਂ ਜਿੰਨੀਆਂ ਵੀ ਰਿਸ਼ਤੇਦਾਰਾਂ ਨੂੰ ਵੀ ਕਵਾਂਗੇ ਤਾਂ ਵੀ ਫੋਨ ਕਰ ਕਰ ਕੇ ਵੀ ਆ ਵੋਟਾਂ ਇੱਧਰ ਸ਼ੇਰ ਸਿੰਘ ਵੱਲ ਪਾਓ। ਜੇ ਕੋਈ ਆਪਣੀ ਰਾਏ ਸਿੱਖ ਬਿਰਾਦਰੀ ਦਾ ਉਹਨੂੰ ਵੀ ਤੇ ਦੂਸਰੀ ਬਿਰਾਦਰੀਆਂ ਨੂੰ ਵੀ ਕਵਾਂਗੇ। ਇੰਨੀ ਕੁ ਗੱਲ ਅਸੀਂ ਕਰਦੇ ਹਾਂ।
ਤੁਹਾਡਾ ਜੀ?
ਮੇਰਾ ਨਾਮ ਇੰਦਰਜੀਤ ਸਿੰਘ, ਪਿੰਡ ਰੇਤੇ ਵਾਲੀ ਭੈਣੀ। ਤੇ ਦਵਿੰਦਰ ਘੁਬਾਇਆ ਸਾਹਿਬ ਸਾਡੇ ਪਿੰਡ ਪਹੁੰਚੇ ਸੀ ਅੱਜ, ਅਸੀਂ ਉਹਨਾਂ ਦਾ ਬਹੁਤ ਨਿੱਘਾ ਸਵਾਗਤ ਕੀਤਾ। ਤੋ ਇਸ ਤੋਂ ਪਹਿਲਾਂ ਅਸੀਂ ਆਮ ਆਦਮੀ ਪਾਰਟੀ ਨੂੰ ਬੜੇ ਵੱਡੀ ਲੀਡ ਨਾਲ ਇੱਥੋਂ ਜਿਤਾ ਕੇ ਭੇਜਿਆ ਸੀ ਸਵਣਾ ਸਾਹਿਬ ਜੀ ਨੂੰ। ਉਹਨਾਂ ਨੇ ਸਾਡਾ ਇੱਕ ਵੀ ਕੋਈ ਕੰਮ ਨਹੀਂ ਕੀਤਾ ਇਸ ਇਲਾਕੇ ਦਾ ਡਿਵੈਲਪਮੈਂਟ। ਪਿੱਛੇ ਹੜ੍ਹ ਆਏ, ਜੋ ਕਿ ਮੁਆਵਜ਼ਾ ਸਾਨੂੰ 15,000 ਰੁਪਇਆ ਕਹਿ ਕੇ 6800 ਰੁਪਇਆ ਸਾਨੂੰ ਕਿਹਾ ਸੀ। 6800 ਦੇ ਕੇ ਤੇ ਉਹ ਵੀ ਕਹਿੰਦੇ ਕੱਚੀਆਂ ਪੈਲੀਆਂ ਜ਼ਮੀਨਾਂ ਵਾਲਿਆਂ ਨਹੀਂ ਮਿਲਣੀਆਂ, ਪੱਕੀਆਂ ਨੂੰ ਦੇਵਾਂਗੇ। ਪੱਕੀਆਂ ਨੂੰ ਮੁਆਵਜ਼ਾ ਦਿੱਤਾ ਗਿਆ, ਕੁਝ ਪੱਕੀਆਂ ਚੋਂ ਹੀ ਰਹਿ ਗਏ ਤੇ ਕੱਚੀਆਂ ਵਾਲਿਆਂ ਨੂੰ ਤਾਂ ਮਿਲਿਆ ਹੀ ਨਹੀਂ। ਤੋ ਮੈਂ ਆਹੀ ਗੁਜ਼ਾਰਿਸ਼ ਕਰਦਾ ਤੁਹਾਡੇ ਚੈਨਲ ਮਾਧਿਅਮ ਵੀ ਇਹ ਜਿਹੜੀ ਲਾਰਿਆਂ ਵਾਲੀ ਸਰਕਾਰ ਹੈ, ਇਹਨੂੰ ਇਸ ਵਾਰੀ ਅਸੀਂ ਪਛਾੜਨਾ ਹੈ ਤੇ ਸਰਕਾਰ ਪਿਛਲੀ ਸਾਨੂੰ ਕਾਂਗਰਸ ਸਰਕਾਰ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ। ਤੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਥੋਂ ਦੀ ਸਮੱਸਿਆ ਕੀ ਹੈ ਨੌਜਵਾਨਾਂ ਵਾਸਤੇ?
ਨੌਜਵਾਨਾਂ ਵਾਸਤੇ ਅਸੀਂ ਪਿੱਛੇ ਵੀ ਇੱਕ ਲਾਇਬ੍ਰੇਰੀ ਦੀ ਮੰਗ ਰੱਖੀ ਸੀ, ਗਰਾਊਂਡ ਦੀ ਰੱਖੀ ਸੀ, ਜੋ ਕਿ ਸਾਡੇ ਪਿੰਡ ਇੱਥੇ 15 ਪਿੰਡ ਨੇ ਜਿਹੜੇ ਪੂਰੇ ਬਾਰਡਰ ਏਰੀਏ ਦੇ ਵਿੱਚ। ਹਾਂਜੀ, ਰੇਤੇ ਵਾਲੀ, ਮਾਧਵ ਨਗਰ, ਝੰਗੜ ਭੈਣੀ, ਤੇਜਾ ਰੁਹੇਲਾ, ਗੁਲਾਬਾ ਭੈਣੀ, ਸੱਦਾ ਸਿੰਘ ਢਾਣੀ, ਇਹ ਸਾਰੇ ਪਿੰਡ ਇੱਕੇ ਤਾਰ ਦੇ ਵਿੱਚ ਨੇ ਤੇ ਇਹਨਾਂ ਪਿੰਡਾਂ ਦਾ ਕੋਈ ਡਿਵੈਲਪਮੈਂਟ ਨਹੀਂ। ਜਿਹੜਾ ਹੜ੍ਹਾਂ ਦੇ ਟਾਈਮ ਪਾਣੀ ਨਾਲ ਸੜਕਾਂ ਰੁੜ੍ਹਦੀਆਂ ਸੀ, ਉਹ ਅੱਜ ਵੀ ਸੜਕਾਂ ਉਵੇਂ ਹੀ ਪਈਆਂ ਨੇ, ਨਾ ਸੜਕਾਂ ਦਾ।
ਅੱਛਾ, ਕਿਹੜਾ ਪਿੰਡ ਹੈ ਜੀ?
ਮੁਹਾਰ ਜਮਸ਼ੇਰ।
ਬਾਰਡਰ ਤੋਂ ਇੱਥੋਂ ਕਿੰਨੀ ਦੂਰ ਹੈ ਜੀ?
ਬਾਰਡਰ ਦੇ ਵਿੱਚ ਹੀ ਬੈਠੇ, ਕਿੰਨਾ ਕੁ ਦੂਰ ਹੈ।
ਇੱਥੋਂ ਦੀ ਕੀ ਸਮੱਸਿਆ ਹੈ ਜੀ ਜਿਹੜੀ ਤੁਹਾਨੂੰ ਜ਼ਿਆਦਾ ਆ ਰਹੀ ਹੈ ਜੀ?
ਇਹ ਸਮੱਸਿਆ ਤਾਂ ਆ ਰਹੀ ਹੈ ਕਿ ਡਰੋਨ ਤਾਂ ਹਰ ਸਾਲ ਡਿੱਗਦੇ ਪਏ ਸਾਡੇ ਪਿੰਡੋਂ ਮਾਲ ਪਾਣੀ ਚ ਫੜਿਆ ਗਿਆ।
ਜੀ। ਜੀ।
ਉਹਦੇ ਕਰਕੇ ਸਮੱਸਿਆ ਜੀ। ਤਲਾਸ਼ ਹੀ ਨਹੀਂ ਹੁੰਦੇ ਜਾਂਦੇ। ਹੋਰ ਹੜ੍ਹ ਪਾਣੀ ਆਏ ਨੂੰ ਸਾਰੀਆਂ ਫਸਲਾਂ ਮਾਰੀਆਂ ਗਈਆਂ, ਕੋਈ ਸਰਕਾਰ ਸੰਭਾਲ ਨਹੀਂ ਰਹੀ। ਕੋਈ ਮਕਾਨ ਡਿੱਗੇ ਨੇ, ਕੋਈ ਮਕਾਨਾਂ ਦਾ ਪੈਸਾ ਨਾ ਕੋਈ 6200 ਦੇ ਤੇ ਬਸ।
ਨਹੀਂ, ਹੁਣ ਇੱਥੋਂ ਜਿਹੜੇ ਬਾਰਡਰ ਪੱਟੀ ਦੇ ਪਿੰਡ ਨੇ, ਇਹ ਕਿਹੜੇ ਪਾਸੇ ਵੋਟ ਵਾਟ ਪਾ ਰਹੇ ਆ?
ਵੋਟ ਵੂਟ ਤਾਂ ਕਿਤੇ ਪਾਣੇ ਨੇ, ਉਹਦੇ ਪਾਣੇ ਨੇ, ਉਮਰਾਂ ਦੇ ਦੇ।
ਪਰ ਦੱਸ ਸਕਦੇ ਹੋ ਕਿੱਧਰ ਪਾ ਰਹੇ ਹੋ?
ਦੱਸ ਸਕਦੇ, ਦੱਸਣ ਕੀ, ਕਾਂਗਰਸ ਬਣੀ ਹੈਗਾ ਜੋ ਲਾ ਦੇ। ਅਸੀਂ ਇਹਦੇ ਨਾਲ ਹੀ ਹਾਂ। ਸ਼ੇਰ ਸਿੰਘ ਨੂੰ ਪਾਣੇ, ਇੰਦਰ ਨੂੰ ਪਿਛਲੀ ਵਾਰ ਪਾਈਆਂ। ਹਾਂ, ਹਾਰ ਗਿਆ ਤਾਂ ਵੀ ਪਾਈਆਂ। ਆਪਾਂ ਸਾਹਮਣੇ ਨੂੰ ਵੋਟ ਨਹੀਂ ਪਾ ਸਕਦੇ।
ਨਾਮ ਮੇਰਾ ਚਰਨਜੀਤ ਹੈ ਵੀਰ ਜੀ।
ਅੱਛਾ, ਪਿੰਡ ਕਿਹੜਾ ਜੀ?
ਪਿੰਡ ਮਾਧਵ ਨਗਰ ਹੈ ਜੀ।
ਵੋਟਾਂ ਦਾ ਕੀ ਰੁਝਾਨ ਚੱਲ ਰਿਹਾ ਇੱਧਰੋਂ, ਪਾਰਲੀਮੈਂਟ ਇਲੈਕਸ਼ਨ ਆ ਗਿਆ?
ਸਾਡਾ ਵੋਟਾਂ ਦਾ ਰੀਜਨ ਤਾਂ ਇਹ ਹੈ ਵੀ ਸਾਡੀ ਵੋਟ, ਜਿੰਨੀ ਵੀ ਵੋਟ ਹੈਗੀ ਹੈ, ਅਸੀਂ ਸਾਰੇ ਪਿੰਡਾਂ ਦੀ ਵੋਟ ਇੱਧਰ ਦਵਿੰਦਰ ਘੁਬਾਏ ਵੱਲ ਹੀ ਵੋਟ ਜਾਏਗੀ ਸਾਡੀ, ਸ਼ੇਰ ਸਿੰਘ ਵੱਲ। ਠੀਕ ਹੈ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਸੰਦੀਪ ਸਿੰਘ ਜੀ।
ਅੱਛਾ, ਪਿੰਡ ਕਿਹੜਾ ਜੀ?
ਰੇਤੇ ਵਾਲੀ ਭੈਣੀ। ਤੇ ਸ਼ੇਰ ਸਿੰਘ ਘੁਬਾਏ ਨੂੰ ਪਾਵਾਂਗੇ ਵੋਟਾਂ, ਵੱਧ ਤੋਂ ਵੱਧ ਜਿਤਾਵਾਂਗੇ। ਇੰਨਾ ਕਹਿੰਦੇ ਧੰਨਵਾਦ।